ਸ਼ਿਗਲੀਗਰ ਕੌਮ ਜਿਹੜੀ ਉਹ ਕੌਮ ਹੈ, ਹਰਗੋਬਿੰਦ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਅਸੀਂ ਸ਼ਸਤਰ ਬਣਾਉਂਦੇ ਆਏ ਹਾਂ। ਦਸਵੇਂ ਪਾਤਸ਼ਾਹ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ punjab, ਉਹਨਾਂ ਤੀਕਰ ਵੀ ਸ਼ਸਤਰ ਬਣਾਉਂਦੇ ਆਏ ਆ। ਠੀਕ ਹੈ, ਮਹਾਰਾਣਾ ਪ੍ਰਤਾਪ ਨੂੰ ਸ਼ਸਤਰ ਬਣਾ ਕੇ ਦਿੰਦੇ ਰਹੇ ਹਾਂ ਅਸੀਂ। ਠੀਕ ਹੈ, ਉਹਨਾਂ ਨੂੰ ਪਤਾ ਲੱਗਿਆ ਵੀ ਰਾਜਸਥਾਨ ਤੋਂ ਆਈ ਆ ਇਹ ਬੰਜਾਰੇ ਸਿੰਘ, ਇਹ ਕਿਉਂ ਇੱਕ ਨੰਬਰ ਸ਼ਸਤਰ ਬਣਾ ਕੇ ਦਿੱਤੇ ਨੇ। ਉਹ ਸਾਡੇ ਵੱਡੇ ਵਡੇਰਿਆਂ ਨੂੰ ਡਰਾਵੇ ਧਮਕੀਆਂ ਬਹੁਤ ਦਿੱਤੀਆਂ ਵੀ ਤੁਸੀਂ ਸ਼ਸਤਰ ਨਾ ਬਣਾਓ, ਤੁਹਾਨੂੰ ਅਸੀਂ ਮਾਰ ਦਾਂਗੇ। ਫਿਰ ਸਾਡੇ ਵਡੇਰਿਆਂ ਨੇ ਕੀ ਕੀਤਾ? ਸ਼ਸਤਰ ਬਣਾਉਣੇ ਨਹੀਂ ਛੱਡੇ। ਫਿਰ ਸ਼ਹੀਦ ਵੀ ਹੋਏ ਨੇ, ਬੰਦ ਬੰਦ ਕਟਵਾਏ, ਖੋਪੜੀ ਲੁਹਾਈਆਂ, ਆਰੇ ਵਿੱਚ ਚਿਰਾਏ ਗਏ, ਮਾਵਾਂ ਦੇ ਪੇਟਾਂ ਵਿੱਚ ਬੱਚੇ ਮਾਰੇ ਗਏ। ਉਹ ਸਾਰੇ ਬੰਜਾਰੇ ਸੀ, ਸਿੱਖ ਭਰਾ ਸੀ ਆਪਣੇ ਸਾਰੇ।
ਉੱਤੇ।
ਮਹਾਰਾਜ ਭਰੋਸਾ ਪੂਰਾ ਕਰਦਾ ਸੀ, ਸਾਰਾ ਖਜ਼ਾਨਾ ਸਾਡੇ ਕੋਲ ਹੀ ਰਹਿੰਦਾ ਸੀ। ਉਹ ਜਿੰਨਾ ਵੀ ਖਜ਼ਾਨਾ ਸੀ, ਅਸਲਿਆਂ ਦਾ, ਬੰਦੂਕਾਂ ਦਾ, ਲੋਹੇ ਦਾ, ਜਿੰਨਾ ਵੀ ਸੋਨਾ ਦਾ ਲੈਣ ਦੇਣ, ਸਾਡੇ ਕੋਲ ਹੀ ਖਜ਼ਾਨਾ ਸੀ। ਜਿਹਨੇ ਆਖਿਆ ਪੂਰਾ ਚੋਟੀ ਦਾ ਸ਼ਿਗਲੀਗਰ ਸਿੱਖ ਹੋਊਗਾ, ਜਿਹੜਾ ਸ਼ਿਗਲੀਗਰ ਪਰਿਵਾਰ ਆਪ ਦੀ ਦੇਖਦੀ ਛੇਵੇਂ ਪਾਤਸ਼ਾਹ ਨੇ ਇਹ ਜੀ ਤਲਵਾਰ ਬਣਾ ਕੇ ਦਿੱਤੀ ਮਹਾਰਾਜ ਨੂੰ, ਉਹਦੇ ਵਿੱਚ ਸ਼ਕਲ ਦਿਸੇ, ਚਿਹਰਾ ਦਿਖਣ ਲੱਗਿਆ ਉਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲਬਾਤ ਕਰਾਂਗੇ ਸ਼ਿਗਲੀਗਰ ਕੌਮ ਦੀ, ਜੋ ਗੁਰੂ ਸਮੇਂ, 10ਵੇਂ ਗੁਰੂ ਸਮੇਂ ਉਹਨਾਂ ਵਾਸਤੇ ਲੋਹਾਰ ਬਣਾਉਂਦੇ ਸੀ। ਤੇ 1664 ਦੇ ਵਿੱਚ ਜਦੋਂ ਹਰਗੋਬਿੰਦ ਸਿੰਘ ਜੀ ਮੁਗਲਾਂ ਨਾਲ ਲੜਦੇ ਸੀ, ਤਾਂ ਉਹਨਾਂ ਲਈ ਮੁਸਲਮਾਨ ਕੌਮ ਹੈ ਜਿਹੜੀ, ਮੁਸਲਮਾਨ ਲੋਹਾਰ ਨੇ ਜਿਹੜੇ, ਉਹ ਹਥਿਆਰ ਬਣਾਉਂਦੇ ਸੀ। ਤੇ ਉਹਨਾਂ ਨੇ ਗੁਰੂ ਨਾਲ ਗੱਦਾਰੀ ਕਰੀ। ਜਦੋਂ ਪਤਾ ਲੱਗਿਆ ਮੁਗਲਾਂ ਨੂੰ ਵੀ ਸਾਡੇ ਤੇ ਚੜ੍ਹ ਕੇ ਇਹ ਹਾਵੀ ਹੋ ਰਹੇ ਨੇ, ਸਿੱਖ ਕੌਮ ਜਿਹੜੀ ਹਾਵੀ ਹੋ ਰਹੀ ਹੈ, ਤੇ ਉਹਨਾਂ ਨੇ ਮੁਸਲਮਾਨਾਂ ਨੂੰ ਡਰਾਵੇ ਦੇਣੇ ਸ਼ੁਰੂ ਕਰ ਦਿੱਤੇ। ਤਾਂ ਮੁਸਲਮਾਨ ਕੌਮ ਹੈ ਜਿਹੜੀ, ਉਹ ਡਰ ਗਈ ਤੇ ਉਹ ਹਥਿਆਰ ਬਣਾਉਣਾ ਬੰਦ ਕਰ ਗਈ ਤੇ ਉਹਨਾਂ ਨੇ ਜਿਹੜੇ ਕੱਚੇ ਲੋਹੇ ਦੇ ਹਥਿਆਰ ਬਣਾਉਣੇ ਸ਼ੁਰੂ ਕਰ ਦਿੱਤੇ। ਤੇ ਸ਼ਿਗਲੀਗਰੀ ਕੌਮ ਵੀ ਜਿਹੜੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜੇ ਹਥਿਆਰ ਬਣਾਉਂਦੇ ਰਹੇ ਨੇ, ਸ਼ਸਤਰ ਬਣਾਉਂਦੇ ਰਹੇ ਨੇ ਉਹਨਾਂ ਦੇ ਗੁਰੂਆਂ ਵਾਸਤੇ। ਬਾਕੀ ਆਪਾਂ ਗੱਲਬਾਤ ਕਰਾਂਗੇ ਕੀ ਇਤਿਹਾਸ ਹੈ ਸ਼ਿਗਲੀਗਰੀ ਕੌਮ ਦਾ, ਜਿਹਦੇ ਬਾਰੇ ਲੋਕ ਬਹੁਤ ਘੱਟ ਜਾਣਦੇ ਨੇ, ਆਪਣੀ ਸਿੱਖ ਕੌਮ ਬਹੁਤ ਬਹੁਤ ਘੱਟ ਜਾਣਦੀ ਆ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ, ਸੰਗਤ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀ ਹੈ ਸੰਗਤ, ਆਲ ਇੰਡੀਆ, ਪੂਰੇ ਭਾਰਤ ਵਿੱਚ, punjab ਦੇ ਵਿੱਚ ਜਿੰਨੀ ਵੀ ਨਾਮ ਲੇਵਾ ਸੰਗਤ ਬੈਠੀ ਹੈ, ਉਹਨਾਂ ਨੂੰ ਬਾਬਾ ਫਤਿਹ ਸਿੰਘ ਦਾ ਪਿਆਰ ਨਾਲ ਉਹਨਾਂ ਨੂੰ ਫਤਿਹ ਬੁਲਾਣੀ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਪਿਆਰਿਓ, ਸ਼ਿਗਲੀਗਰ ਕੌਮ ਜਿਹੜੀ ਉਹ ਕੌਮ ਹੈ ਜਿੱਥੇ ਛੇਵੇਂ ਪਾਤਸ਼ਾਹ ਹਰਗੋਬਿੰਦ ਤੋਂ, ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਅਸੀਂ ਸ਼ਸਤਰ ਬਣਾਉਂਦੇ ਆਏ ਹਾਂ। 10ਵੇਂ ਪਾਤਸ਼ਾਹ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਸ਼ੇਰਾ punjab, ਉਹਨੀ ਤੀਕਰ ਵੀ ਸ਼ਸਤਰ ਬਣਾਉਂਦੇ ਆਏ ਆ। ਗੋਲਾ ਬਰੂਦ, ਬੰਦੂਕਾਂ, ਜਿੰਨੇ ਵੀ ਕਿਰਪਾਨਾਂ, ਢਾਲਾਂ, ਸਾਰੀ ਚੀਜ਼ਾਂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੂੰ ਬਣਾ ਕੇ ਦਿੰਦੇ ਸੀ। ਤਾਂ ਮੁਸਲਮਾਨ ਜਿਹੜੇ ਸੀ, ਉਹ ਪਹਿਲੇ ਕੱਚੇ ਬਣਾ ਕੇ ਦਿੰਦੇ ਸੀ ਸ਼ਸਤਰ, ਔਰ ਆਪ ਦੀਆਂ ਫੌਜਾਂ ਨੂੰ ਮੁਸਲਮਾਨ ਇੱਕ ਨੰਬਰ ਦੇ ਸ਼ਸਤਰ ਬਣਾ ਕੇ ਦਿੰਦੇ। ਉਹ ਜੰਗ ਵੇਲੇ ਉਹ ਮੁੜ ਜਾਂਦੀ ਸੀ, ਉਹ ਜਵਾਬ ਦੇ ਦਿੰਦੀ ਸੀ। ਫਿਰ ਮਹਾਰਾਜ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ ਆਖਿਆ ਵੀ ਵਣਜਾਰੇ ਸਿੰਘ ਰਹਿੰਦੇ ਨੇ ਚੜ੍ਹਤੇ ਤਰਫ, ਉਹ ਚੜ੍ਹਤੇ ਤਰਫ ਉਹ ਰਹਿੰਦੇ ਨੇ, ਉਹਨਾਂ ਨੂੰ ਸੱਦ ਕੇ ਲੈ ਕੇ ਆਏ। ਸਾਡੇ ਵੱਡੇ ਵਡੇਰੇ ਆਏ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੂੰ ਉਹਨਾਂ ਨੂੰ ਸ਼ਸਤਰ ਵਧੀਆ ਸੇ ਵਧੀਆ ਇੱਕ ਨੰਬਰ ਸ਼ਸਤਰ ਬਣਾ ਕੇ ਦਿੱਤੇ ਸੀ ਮਹਾਰਾਜ ਨੂੰ।
ਇਹ ਜਿਹੜੀ ਸਿਕਲੀਗਰੀ ਕੌਮ ਹੈ ਜਿਹੜੀ, ਕਦੋਂ ਸ਼ੁਰੂਆਤ ਹੋਈ ਸੀ? 1664 ਦੇ ਵਿੱਚ ਛੇਵੇਂ ਪਾਤਸ਼ਾਹ ਟਾਈਮ ਹੋਈ ਸੀ ਸ਼ੁਰੂ ਇਹ?
ਹਾਂ, 1664 ਦੇ ਵਿੱਚ ਹੀ ਅਸੀਂ ਸ਼ਸਤਰ ਬਣਾ ਕੇ ਦਿੱਤੇ ਨੇ ਮਹਾਰਾਜ ਨੂੰ। ਉਹ ਸਾਨੂੰ ਸੱਦ ਕੇ ਲੈ ਕੇ ਆਏ, ਫਿਰ ਜੰਗ ਦੇ ਵਿੱਚ ਵੀ ਹਿੱਸਾ ਦਿੱਤਾ ਹੈ ਅਸੀਂ ਉਹਨਾਂ ਦੇ ਵਿੱਚ ਵੀ, ਸ਼ਸਤਰ ਵੀ ਬਣਾ ਕੇ ਦਿੱਤੇ ਨੇ, ਆ ਜੰਗ ਦੇ ਵਿੱਚ ਵੀ ਹਿੱਸਾ ਦਿੱਤਾ ਹੈ।
ਤੇ ਮੁਸਲਮਾਨ ਜਿਹੜੀ ਮੁਸਲਮਾਨ ਲੁਹਾਰ ਸੀ ਪਹਿਲਾਂ, ਜਦੋਂ ਗੁਰੂ ਹਰਗੋਬਿੰਦ ਸਿੰਘ ਦੇ ਟਾਈਮ ਸੀਗੇ, ਉਹਨਾਂ ਨੇ ਗਦਾਰੀ ਵੀ ਕਰੀ ਸੀ। ਜਦੋਂ ਪਤਾ ਲੱਗਿਆ ਮੁਗਲਾਂ ਨੂੰ, ਮੁਗਲਾਂ ਨੇ ਡਰਾਵੇ ਦਿੱਤੇ ਉਹਨਾਂ ਨੂੰ, ਉਹ ਕਿੱਦਾਂ, ਉਹਨਾਂ ਨੇ ਕਿਉਂ ਨਕਲੀ ਹਥਿਆਰ ਬਣਾਉਣੇ ਸ਼ੁਰੂ ਕਰਤੇ, ਜਿਹੜੇ ਕੱਚੇ ਲੋਹੇ ਦੇ ਹਥਿਆਰ ਬਣਾਉਣੇ ਸ਼ੁਰੂ ਕਰਤੇ?
ਕਿਉਂ ਜਿਹੜੇ ਸਾਡਾ ਨਾਮ ਪਹਿਲੇ ਬੰਜਾਰੇ ਸੀ, ਠੀਕ ਹੈ, ਮਹਾਰਾਣਾ ਪ੍ਰਤਾਪ ਨੂੰ ਸ਼ਸਤਰ ਬਣਾ ਕੇ ਦਿੰਦੇ ਰਹੇ ਹਾਂ ਅਸੀਂ, ਠੀਕ ਹੈ। ਉਹਨਾਂ ਨੂੰ ਪਤਾ ਲੱਗਿਆ ਵੀ ਰਾਜਸਥਾਨ ਤੋਂ ਆਈਆਂ ਇਹ ਬੰਜਾਰੇ ਸਿੰਘ, ਇਹ ਕਿਉਂ ਇੱਕ ਨੰਬਰ ਸ਼ਸਤਰ ਬਣਾ ਕੇ ਦਿੱਤੇ ਨੇ। ਉਹ ਸਾਡੇ ਵੱਡੇ ਵਡੇਰਿਆਂ ਨੂੰ ਡਰਾਵੇ ਧਮਕੀਆਂ ਬਹੁਤ ਦਿੱਤੀਆਂ ਵੀ ਤੁਸੀਂ ਸ਼ਸਤਰ ਨਾ ਬਣਾਓ, ਤੁਹਾਨੂੰ ਅਸੀਂ ਮਾਰ ਦਾਂਗੇ, ਤੁਹਾਨੂੰ ਇਹ ਕਰ ਦਾਂਗੇ। ਫਿਰ ਸਾਡੇ ਵਡੇਰਿਆਂ ਨੇ ਕੀ ਕੀਤਾ, ਸ਼ਸਤਰ ਬਣਾਉਣੇ ਨਹੀਂ ਛੱਡੇ। ਮਹਾਰਾਜ ਨੂੰ ਜ਼ਰੂਰ ਉਸ ਤੋਂ ਵੀ ਵਧੀਆ ਸੇ ਵਧੀਆ ਸ਼ਸਤਰ ਬਣਾ ਕੇ ਦਿੱਤੇ ਨੇ। ਫਿਰ ਸ਼ਹੀਦ ਵੀ ਹੋਏ ਨੇ, ਬੰਦ ਬੰਦ ਕਟਵਾਏ, ਖੋਪੜੀ ਲਵਾਈਆਂ, ਆਰੇ ਵਿੱਚ ਚਿਰਾਏ ਗਏ, ਮਾਵਾਂ ਦੇ ਪੇਟਾਂ ਵਿੱਚ ਬੱਚੇ ਮਾਰੇ ਗਏ। ਉਹ ਸਾਰੇ ਬੰਜਾਰੇ ਸੀ, ਸਿੱਖ ਭਰਾ ਸੀ ਆਪਣੇ ਸਾਰੇ ਟੋਟਲੀ।
ਇਹ ਸਿਕਲੀਗਰ ਕਿਹੜੀ, ਮਤਲਬ ਕਿ ਪਿੱਛੋਂ ਪਿਛੋਕੜ ਕੀ ਹੈ ਇਹਨਾਂ ਦਾ?
ਪਿਛੋਕੜ ਅਸੀਂ ਰਾਜਸਥਾਨ ਤੋਂ ਹੀ ਹਾਂ ਸ਼ੁਰੂ ਤੋਂ ਹੀ।
ਹਾਂਜੀ, ਪਹਿਲਾਂ ਕਿਹੜਾ ਧਰਮ ਹੁੰਦਾ ਸੀਗਾ?
ਪਹਿਲੇ ਹਿੰਦੂ ਹੀ ਧਰਮ ਸੀ, ਅਸੀਂ ਪਹਿਲੇ ਹਿੰਦੂ ਹੀ ਸੀ।
ਅੱਛਾ ਜੀ। ਇਹ ਜਿਹੜੇ ਮੁਸਲਮਾਨ ਸੀ, ਉਹਦੇ ਵਿੱਚੋਂ ਹੀ ਬਣੇ ਕੋਈ ਸਿਕਲੀਗਰ?
ਨਾ, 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 ਸਿਕਲੀਗਰ ਮੁਸਲਮਾਨ ਹੈ ਹੀ ਨਹੀਂ।
ਅੱਛਾ।
ਸਿਕਲੀਗਰ ਕੋਈ ਮੁਸਲਮਾਨ ਨਹੀਂ ਹੈ।
ਹਿੰਦੂ ਧਰਮ ਚੋਂ ਆਏ ਨੇ ਮਤਲਬ ਇਹ?
ਪਹਿਲੇ ਹਿੰਦੂ ਹੀ ਸੀ, ਹਿੰਦੂ ਤੋਂ ਫਿਰ ਸਿੱਖ ਬਣੇ ਆ।
ਸਾਡੇ ਰਹਿੰਦੇ ਰਾਜਸਥਾਨ ਦੇ ਵਿੱਚ, ਉਹ ਮਾਤਾ ਨੂੰ ਮੰਨਦੇ ਨੇ, ਅਜੇ ਵੀ ਹਿੰਦੂ ਹਨ ਉਹ। ਚਿੱਤੌੜਗੜ੍ਹ ਵਿੱਚ ਚੱਲ ਜੀਂ, ਇੱਧਰ ਸਿੱਖ ਘੱਟ ਮਿਲਣਗੇ ਸਾਡੇ ਸ਼ਿਗਲੀਗਰ। ਹੈ ਸ਼ਿਗਲੀਗਰ ਨੇ ਉਹ, ਹੈ ਸ਼ਿਗਲੀਗਰ ਨੇ ਉਹ, ਪਰ ਉਹ ਉੱਥੇ ਹੀ ਰਹਿ ਗਏ ਸੀ। ਜਿਹੜੇ ਜਿਹੜੇ ਗੁਰੂ ਸਾਹਿਬ ਕੋਲੇ ਆ ਗਏ, ਉਹ ਸਾਰੇ ਸਿੱਖ ਬਣ ਗਏ। ਜਿਹੜੇ ਜਿਹੜੇ ਰਹਿ ਗਏ ਮਹਾਰਾਣਾ ਪ੍ਰਤਾਪ ਕੋਲੇ, ਉਹ ਸ਼ਿਗਲੀਗਰ ਸਿੱਖ, ਉਹ ਉੱਥੇ ਵੀ ਹਿੰਦੂ ਹੀ ਰਹਿ ਗਏ ਫਿਰ ਉਹ।
ਮਤਲਬ ਕਹਿਣ ਦਾ ਭਾਵ ਹੈ ਜਿਹੜੀ ਸਿਕਲੀਗਰੀ ਕੌਮ ਹੈ, ਗੁਰੂ ਦੀ ਵਫਾਦਾਰ ਕੌਮ ਹੈ ਇਹ। ਵੀ ਭਰੋਸਾ ਕਰ ਸਕਦੇ ਨੇ ਗੁਰੂ ਸਾਹਿਬਾਨ, ਗੁਰੂ ਸਾਹਿਬ ਨੇ ਭਰੋਸਾ ਕਰਿਆ ਸੀ ਇਹਨਾਂ ਉੱਤੇ।
ਮਹਾਰਾਜ ਭਰੋਸਾ ਪੂਰਾ ਕਰਦਾ ਸੀ। ਸਾਰਾ ਖਜ਼ਾਨਾ ਸਾਡੇ ਕੋਲ ਹੀ ਰਹਿੰਦਾ ਸੀ। ਉਹ ਜਿੰਨਾ ਵੀ ਖਜ਼ਾਨਾ ਸੀ, ਅਸਲਿਆਂ ਦਾ, ਬੰਦੂਕਾਂ ਦਾ, ਲੋਹੇ ਦਾ, ਜਿੰਨਾ ਵੀ ਸੋਨਾ ਦਾ ਲੈਣ ਦੇਣ, ਸਾਡੇ ਕੋਲ ਹੀ ਖਜ਼ਾਨਾ ਸੀ, ਕਿਸੇ ਕੋਲੇ ਖਜ਼ਾਨਾ ਨਹੀਂ ਰਹਿੰਦਾ ਸੀ। ਕਿਉਂ? ਜਾਣਕਾਰੀ ਸੀ ਸਾਨੂੰ, ਭਰੋਸਾ ਕਰਦੇ ਸੀ ਮਹਾਰਾਜ ਛੇਵੇਂ ਪਾਤਸ਼ਾਹ। ਮੁਸਲਮਾਨ ਵੀ ਕਾਰੀਗਰ ਸੀ ਪੂਰੇ ਇੱਕ ਨੰਬਰ ਦੇ, ਸ਼ਸਤਰ ਬਣਾ ਕੇ ਦਿੰਦੇ ਸੀ। ਉਹਨਾਂ ਨੇ ਕੱਚੇ ਬਣਾਉਣੇ ਸ਼ੁਰੂ ਕਰ ਦਿੱਤੇ ਸ਼ਸਤਰ ਫਿਰ।
ਇਹ ਜਿਹੜੀ ਲਾਹੌਰ ਕੌਮ ਹੈ, ਜਿਹੜੀ ਲਾਹੌਰ ਤੋਂ ਵੀ ਉੱਪਰ ਹੈ, ਤੁਸੀਂ ਮਤਲਬ ਸ਼ੇਪ ਦੇ ਦੇਣਾ ਹਰੇਕ ਹਥਿਆਰ ਦੀ। ਸ਼ਿਕਲੀਗਰੀ ਕੌਮ ਹੈ ਜਿਹੜੀ ਲੋਹਾਰ ਆਪਣੇ ਸ਼ਸਤਰ ਉਹ ਵੀ ਬਣਾਉਂਦੇ ਨੇ, ਲੋਹੇ ਦਾ ਕੰਮ ਕਰਦੇ ਨੇ, ਪਿੰਡਾਂ ਦੇ ਵਿੱਚ ਲੋਹਾਰ ਅਖਵਾਏ ਜਾਂਦੇ ਨੇ, ਲੋਹੇ ਦਾ ਕੰਮ ਕਰਦੇ ਨੇ। ਤੁਸੀਂ ਵੀ ਉਸ ਤਰ੍ਹਾਂ ਦੇ ਵਿੱਚ ਉਹਨੇ ਉਹੀ ਕੈਟੇਗਰੀ ਦੇ ਵਿੱਚ?
ਜਿਹੜੇ ਗਾਡੀਆ ਲੁਹਾਰ ਹੈ ਨਾ ਜਿਹੜੇ, ਉਹ ਹੋਰ ਜਾਤ ਦੇ ਨੇ। 16 ਪ੍ਰਕਾਰ ਦੇ ਲੁਹਾਰ ਨੇ, 16 ਪ੍ਰਕਾਰ ਦੇ। ਰਾਮਗੜ੍ਹੀਆ, ਗਾਡੀਆ ਲੁਹਾਰ, ਸਿਕਲੀਗਰ ਸਿੱਖ, ਔਰ ਵਿੱਚ ਹਿੰਦੂ ਵੀ ਆ ਗਏ, ਮੁਸਲਮਾਨ ਭਰਾ ਵੀ ਆ ਗਏ। 16 ਇੱਕ ਨੰਬਰ ਦੇ, ਇੱਕ ਨੰਬਰ ਮਹਾਰਾਜ ਨੇ ਆਖਿਆ ਪੂਰਾ ਚੋਟੀ ਦਾ ਸਿਕਲੀਗਰ ਸਿੱਖ ਹੋਊਗਾ, ਜਿਹੜਾ ਸਿਕਲਗਰ ਪਰਿਵਾਰ ਆਪ ਦੀ ਦੇਖਦੀ ਛੇਵੇਂ ਪਾਤਸ਼ਾਹ ਨੇ ਇਹ ਜਿਹੀ ਤਲਵਾਰ ਬਣਾ ਕੇ ਦਿੱਤੀ ਮਹਾਰਾਜ ਨੂੰ, ਉਹਦੇ ਵਿੱਚ ਸ਼ਕਲ ਦੀ ਚਿਹਰਾ ਦਿਖਣ ਲੱਗਿਆ ਉਹਨਾਂ ਨੂੰ ਉਹਦੇ ਵਿੱਚ।
ਨਾਮ ਕਿੱਦਾਂ ਪਿਆ ਸਿਕਲੀਗਰ ਇਹ? ਨਾਮ ਕਿੱਦਾਂ ਪਿਆ?
ਨਾਮ ਇਸ ਤਰ੍ਹਾਂ ਹੀ ਪਿਆ ਸੀ, ਮਹਾਰਾਜ ਦਾ ਚਿਹਰਾ ਦਿਖਣ ਲੱਗਿਆ ਉਹਦੇ ਵਿੱਚ, ਮਹਾਰਾਜ ਦਾ ਤਲਵਾਰ ਦੇ ਵਿੱਚ ਰਗੜ ਕੇ ਵਧੀਆ ਬਣਾ ਕੇ ਦਿੱਤੀ। ਤੇ ਸਮਝ ਗਏ? ਫਿਰ ਕੀ ਕੀਤਾ ਫਿਰ ਉਹਨਾਂ ਨੂੰ ਮਹਾਰਾਜ ਨੇ ਬਣਾ ਕੇ ਵਧੀਆ ਤੋਂ ਮਹਾਰਾਜ ਦਾ ਚਿਹਰਾ ਦਿਖਣ ਲੱਗਿਆ। ਫਿਰ ਮਹਾਰਾਜ ਦਾ ਚਿਹਰਾ ਦਿਖਣ ਲੱਗਿਆ ਨਾ, ਫਿਰ ਉਹਨਾਂ ਦਾ ਸ਼ਿਕਲਗਰ ਪਰਿਵਾਰ, ਸਿੱਖੀ ਦਾ ਪਰਿਵਾਰ ਹੈ ਆ ਸਿਕਲਗਰ ਪਰਿਵਾਰ। ਇਹ ਸਿੱਖੀ, ਇਹ ਪੂਰੀ ਸਿੱਖੀ ਦੇ ਵਿੱਚ ਪੱਕੇ ਰਹਿਣਗੇ। ਮਹਾਰਾਜ ਨੇ ਆਖਿਆ, ਸਾਡਾ ਬੱਚਾ ਜਿੰਦਾ ਬੱਚਾ, ਅਸੀਂ ਵਾਲ ਕਟਾਉਂਦੇ ਹੀ ਨਹੀਂ, ਅਸੀਂ ਜਮਾਂਦਰੂ ਵਾਲ। ਸਾਡੇ ਬੱਚੇ ਨੇ ਵੀ ਸਾਡਾ ਦੇਖ ਲੈ ਬਸੰਗੀ, ਇਹ ਵੀ ਦੇਖ ਲੈ ਬਸੰਗੀ, ਵਾਲ ਉਸ ਤਰ੍ਹਾਂ ਹੀ ਪਏ ਨੇ ਸਾਡੇ ਬੱਚੇ ਦੇ। ਅਸੀਂ ਵਾਲ ਕਟਾਉਂਦੇ ਨਹੀਂ। ਇਹ ਵੀ ਸਾਡਾ ਬਸੰਗੀ ਹੈ ਵੱਡਾ।
ਕੰਮ ਇਹ ਵੀ ਕਰਦੇ ਨੇ ਸਾਰੇ, ਹੁਣ ਮੇਰਾ ਇੱਧਰ ਉੱਧਰ
ਮਤਲਬ ਸ਼ੁਰੂ ਤੋਂ ਬਾਲ ਕਟਾਉਂਦੇ ਨੇ ਕਿ ਬੱਚਿਆਂ ਤੁਸੀਂ ਰੱਖਦੇ ਹੋ?
ਹਾਂ, ਸ਼ੁਰੂ ਤੋਂ ਹੀ ਬਾਲ ਨਹੀਂ ਕਟਾਉਂਦੇ ਅਸੀਂ। ਨੰਦੇੜ ਚਲ ਜਾ, ਹੈਦਰਾਬਾਦ ਚਲ ਜਾ, ਸਾਡੇ ਇੱਕ ਨੰਬਰ ਦੇ ਮਿਸਤਰੀ ਨੂੰ ਸਾਡੇ ਜਿੰਦੇ ਬੱਚਾ ਮਹਾਰਾਜ ਨੇ ਆਖਿਆ ਮਿਸਤਰੀ ਪੈਦਾ ਹੋਣਗੇ, ਅਣਜਾਣ ਨਹੀਂ ਪੈਦਾ ਹੋਣਗੇ। ਛੇਵੇਂ ਪਾਤਸ਼ਾਹ ਦਾ ਵਰਦਾਨ ਹੈ ਸਾਨੂੰ।
ਸ਼ਿਗਲੀਗਰ ਜਿਹੜੇ ਕੌਮ ਹੈ ਸਾਰੇ ਉਹ ਅੰਮ੍ਰਿਤਧਾਰੀ ਹੁੰਦੇ ਨੇ?
ਸਾਰੇ ਅੰਮ੍ਰਿਤਧਾਰੀ ਹਨ, ਸਾਰੇ ਟੋਟਲ ਅੰਮ੍ਰਿਤਧਾਰੀ ਹਨ। ਜਿੱਥੇ ਵੀ ਚੱਲ ਜਾਓ, ਪੂਰੇ 13 ਕਰੋੜ ਸ਼ਿਗਲੀਗਰ ਹਨ।
13 ਕਰੋੜ?
ਹਾਂ, 84 ਵੇਲੇ ਤੋਂ 4 ਕਰੋੜ ਸੀ।
ਹੁਣ 13 ਕਰੋੜ ਹੋ ਗਏ, ਪਰ ਲੋਕ ਬਹੁਤ ਘੱਟ ਜਾਣਦੇ ਨੇ ਇਹ ਕੌਮ ਬਾਰੇ, ਹਨਾ?
ਹਾਂ, ਲੋਕ ਬਹੁਤ ਘੱਟ ਜਾਣਦੇ ਨੇ, ਪਤਾ ਨਹੀਂ ਹੈ ਉਹਨਾਂ ਨੂੰ, ਕਿਸੇ ਨੂੰ ਨਹੀਂ ਪਤਾ ਵੀ ਸ਼ਿਗਲੀਗਰ ਕੌਮ ਹੈਗੀ ਨਹੀਂ ਹੈਗੀ।
ਇਹ ਕੌਮ ਇਕੱਲੀ punjab 'ਚ ਹੈ ਜਾਂ ਕਿਸੇ ਵੀ ਨੰਦੇੜ ਸਾਹਿਬ ਤੋਂ ਤੁਸੀਂ ਆਏ ਹੋ, ਉੱਥੇ ਉਹ ਜਗ੍ਹਾ ਤੇ ਹੈ ਜ਼ਿਆਦਾ?
ਪੂਰੇ ਆਲ ਇੰਡੀਆ ਭਾਰਤ ਦੇ ਵਿੱਚ ਰਹਿ ਰਹੇ ਨੇ ਸ਼ਿਗਲੀਗਰ ਸਿੰਘ ਆਪਣੇ, ਆਲ ਇੰਡੀਆ ਪੂਰੇ ਭਾਰਤ ਦੇ ਵਿੱਚ। ਹੈਦਰਾਬਾਦ ਚਲ ਜਾ, ਮਰਾਠੇ ਚਲ ਜਾ, ਔਰ ਤੇਰੇ ਗਵਾਲੀਅਰ ਚਲ ਜਾ, ਔਰ ਤੇਰੇ ਮਥੁਰਾ ਚਲ ਜਾ, ਔਰ ਤੇਰੇ ਗੁਜਰਾਤ ਚਲ ਜਾ, ਔਰ punjab ਚਲ ਜਾ, ਹਰਿਆਣੇ ਚਲ ਜਾ, ਔਰ ਤੇਰੇ ਪਾਣੀਪਤ ਚਲ ਜਾ, ਔਰ ਮੈਂ ਇੰਨੇ ਜ਼ਿਲ੍ਹੇ ਹਨ ਹਿੰਦੁਸਤਾਨ ਦੇ, ਸਾਰੇ ਜ਼ਿਲ੍ਹੇ ਦੇ ਵਿੱਚ ਹੀ ਸ਼ਿਗਲੀਗਰ ਸਿੰਘ ਰਹਿ ਰਹੇ ਨੇ। ਹੈਦਰਾਬਾਦ ਵੀ ਹਨ ਸ਼ਿਗਲੀਗਰ ਸਿੰਘ।
ਤੁਹਾਡਾ ਮੁੱਲ ਪੈ ਰਿਹਾ ਜੋ ਤੁਸੀਂ ਕੰਮ ਕਰਦੇ ਹੋ ਹਥਿਆਰ ਬਣਾਉਣ ਸਿੰਘਾਂ ਵਾਸਤੇ, ਮੁੱਲ ਪੈਂਦਾ ਇਹ ਚੀਜ਼ ਦਾ?
ਮੁੱਲ ਐਵੇਂ ਆ, ਅਸੀਂ ਬਸ ਸੇਵਾ ਕਰ ਰਹੇ ਹਾਂ ਸਿੱਖੀ ਦੇ, ਇਹਨਾਂ ਸਿੱਖੀ ਦੇ ਵਿੱਚ ਲਗਾ ਰਹੇ ਹਾਂ ਉਹਨਾਂ ਨੂੰ। ਜਿਹੜੇ ਸ਼ਸਤਰ ਹੁਣ ਉਹਨਾਂ ਦੇ ਬੱਚੇ ਵੀ ਖਰੀਦ ਰਹੇ ਨੇ, ਛੋਟੀ ਬੱਚੇ ਜੜ ਜੜ ਕੇ ਦੇ ਰਹੇ ਆ। ਹੁਣ ਜਵਾਕ ਛੋਟੇ ਛੋਟੇ ਬੱਚੇ ਵੀ ਹੁਣ ਖਰੀਦ ਰਹੇ ਨੇ। ਹੁਣ ਮੋਹ ਪੜ ਰਿਹਾ ਇਹਨਾਂ ਦੇ punjab ਦੀ ਸੰਗਤ ਨੂੰ। ਮੈਂ ਨੌਜਵਾਨਾਂ ਨੂੰ ਬੇਨਤੀ ਹੈ, ਜਿੰਨੀ ਵੀ punjab ਦੀ ਨੌਜਵਾਨਾਂ ਨੂੰ, ਵੀ ਬਾਬਾ ਫਤਿਹ ਸਿੰਘ ਦੇ ਵਰਗੇ ਬਣੋ, ਆਪਣੇ ਬੱਚੇ ਨੂੰ ਬਣਾਓ ਔਰ ਸ਼ਸਤਰਾਂ ਦੇ ਵਿੱਚ, ਪਿਆਰ ਦੇ ਵਿੱਚ ਉਹਨਾਂ ਨੂੰ ਮੋਹ ਲਾਓ ਬੱਚਿਆਂ ਨੂੰ, ਔਰ ਕਿਸੇ ਮੋਹ ਨਾ ਲਾਓ ਕਿਸੇ ਦੇ ਵਿੱਚ, ਕਿ ਸ਼ਸਤਰ ਦੇ ਵਿੱਚ ਹੀ ਰਾਜ ਹੈ ਆਪਣਾ। ਸ਼ਸਤਰ ਨਾ ਹੋਇਆ ਕੋਈ ਰਾਜ ਨਹੀਂ ਹੈ। ਸ਼ਸਤਰ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੇ।
ਮਤਲਬ ਜੇ ਸ਼ਿਗਲੀਗਰੀ ਕੌਮ ਹੈ ਤਾਂ ਜਿਹੜੇ ਆਪਣੇ ਨਿਹੰਗ ਜਥੇਬੰਦੀਆਂ, ਨਿਹੰਗ ਸਿੰਘ ਨੇ, ਉਹ ਸ਼ਸਤਰਧਾਰੀ ਨੇ ਤੁਹਾਡੇ ਕਰਕੇ, ਤੁਸੀਂ ਹਥਿਆਰ ਤਿਆਰ ਕਰਕੇ ਦਿੰਦੇ ਹੋ।
ਸਾਰੇ ਜਥੇਬੰਦੀ ਸ਼ਸਤਰ ਲੈ ਕੇ ਜਾਂਦੀ ਹੈ। ਬੁੱਢਾ ਦਲ ਹੈ, ਬਾਬਾ 96 ਕਰੋੜੀ ਬਾਬਾ ਬਲਵੀਰ ਸਿੰਘ ਦੀ ਫੌਜ ਆਂਦੀ ਹੈ ਬਾਬਾ ਜੀ ਦੀ, ਫਿਰ ਬਾਬਾ ਮੇਜਰ ਸਿੰਘ, ਗੁਰੂ ਨਾਨਕ ਦਲ, ਇਹ ਸਾਰੀਆਂ ਬਰਛੀਆਂ ਹੁਣ ਇਹ ਜੜ ਕੇ ਗੁਰੂ ਨਾਨਕ ਦਲ ਦੇ ਵਿੱਚ ਜਾਣਗੀਆਂ ਇਹ ਜੜ ਕੇ।
ਤਲਵਾਰਾਂ ਵੀ ਤਿਆਰ ਕਰਦੇ ਹੋ?
ਹਾਂ, ਤਲਵਾਰਾਂ ਵੀ ਤਿਆਰ ਕਰਦੇ ਆ ਜੀ, ਜਿਨ੍ਹਾਂ ਦਾ ਆਰਡਰ ਆ ਜਾਂਦਾ ਹੈ, ਘਰੇ ਆ ਜਾਂਦਾ ਹੈ, ਇੱਕ ਦੋ ਤਲਵਾਰ ਘਰੇ ਬਣਾ ਕੇ ਦੇ ਦਿੰਦੇ ਨੇ। ਸਿੰਘ ਸੁੰਗ ਆਉਂਦੇ ਰਹਿੰਦੇ ਨੇ।
ਫਿਰ ਉਹਨਾਂ ਨੂੰ ਦਿੰਦੇ ਰਹਿੰਦੇ ਨੇ। ਬਾਬਾ ਮੇਜਰ ਸਿੰਘ ਦੀ ਫੌਜ ਵੀ ਆ ਜਾਂਦੀ ਹੈ, ਬੁੱਢਾ ਦਲ ਦੇ ਵੀ ਆ ਜਾਂਦੇ ਨੇ, ਸਾਰੇ ਦੇ ਜਥੇਬੰਦੀ ਆਉਂਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਗੱਲਬਾਤ ਕੀਤੀ ਹੈ ਸ਼ਿਗਲੀਗਰ ਕੌਮ ਬਾਰੇ, ਜੋ ਸਿੰਘਾਂ ਬਾਰੇ, ਜਿਹੜੇ ਨਿਹੰਗ ਜਥੇਬੰਦੀਆਂ ਬਾਰੇ, ਨਿਹੰਗਾਂ ਦੇ ਲਈ ਹਥਿਆਰ ਤਿਆਰ ਕਰਦੇ ਨੇ। ਤੇ ਇਹ 1664 ਤੋਂ ਜਿਹੜੇ ਇਹ ਕੌਮ ਜਿਹੜੀ ਜਾਣੀ ਜਾਂਦੀ ਹੈ ਗੁਰੂਆਂ ਵਾਸਤੇ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ, ਉਸ ਤੋਂ ਉਹਨਾਂ ਨੇ ਉਹਨਾਂ ਦੇ ਲਈ ਹਥਿਆਰ ਬਣਾਉਂਦੇ ਸੀਗੇ। ਸ਼ਿਗਲੀਗਰੀ ਕੌਮ ਹੈ ਜਿਹੜੀ ਹਥਿਆਰ ਬਣਾਉਂਦੀ ਰਹੀ ਹੈ 10ਵੇਂ ਪਾਤਸ਼ਾਹ ਤੱਕ, 10ਵੇਂ ਪਾਤਸ਼ਾਹ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਤੱਕ ਜਿਹੜੇ ਹਥਿਆਰ ਬਣਾਉਂਦੇ ਰਹੇ ਨੇ। ਤੇ ਇਹਨਾਂ ਗੱਲਬਾਤ ਕੀਤੀ ਹੈ ਵੀ ਸ਼ਿਗਲੀਗਰੀ ਕੌਮ ਬਾਰੇ ਜਾਣਿਆ, ਅਸੀਂ ਜਾਣਿਆ ਹਥਿਆਰ ਬਣਾਉਂਦੇ ਨੇ, ਕਿਹੜੇ ਕਿਹੜੇ ਹਥਿਆਰ ਬਣਾਉਂਦੇ ਨੇ, ਇਹਦੇ ਬਾਰੇ ਲੋਕ ਜਿਹੜੇ ਬਹੁਤ ਘੱਟ ਜਾਣਦੇ ਨੇ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।